ਸਾਡਾ ਕੱਲ੍ਹ ਕੋਈ ਨਹੀਂ, ਅਸੀਂ ਅੱਜ ਦੇ ਆਂ, ਦੂਜੇ ਨੂੰ ਰਜਾ ਕੇ ਰੱਜਦੇ ਆਂ। ਅਸੀਂ ਖੜੇ ਖੜੋਤੇ ਪਾਣੀ ਨੀ, ਦਰਿਆਵਾਂ ਵਾਂਗੂ ਵਗਦੇ ਆਂ। ਢਿੱਡ ਭਰਨੇ ਜੋਗੀ ਮਿਲ ਜਾਂਦੀ, ਸ਼ੁਕਰਾਂ ਵਿੱਚ ਰਹਿੰਦੇ ਆਂ। ਆਓ ਸਾਡਾ ਹੋ ਜਾਂਦਾ ਜਿਹਨੂੰ ਮਿਲ ਲੈਂਦੇ ਆਂ, ਮਹਿਫਲ ਲੱਗ ਜਾਂਦੀ ਆ ਜਿੱਥੇ ਵੀ ਬਹਿੰਦੇ ਆਂ। ਆਓ ਸਾਡਾ ਹੋ ਜਾਂਦਾ ਜਿਹਨੂੰ ਮਿਲ ਲੈਂਦੇ ਆਂ, ਮਹਿਫਲ ਲੱਗ ਜਾਂਦੀ ਆ ਜਿੱਥੇ ਵੀ ਬਹਿੰਦੇ ਆਂ। ਸ਼ਬਦਾਂ ਦੀ ਖੇਡ ਸੱਜਣਾ, ਤੋਲੇ ਬਿਨ ਬੋਲੇ ਨੀ। ਖੁਸ਼ੀਆਂ ਹੀ ਵੰਡੀਆਂ ਨੇ, ਕਦੇ ਦਰਦ ਫਰੋਲੇ ਨੀ। ਹਾਸਿਆਂ ਚੋਂ ਲੱਭਦੇ ਆਂ ਜ਼ਿੰਦਗੀ ਦੇ ਰਾਹ ਸੱਜਣਾ, ਜਿਉਂਦੇ ਜੀ ਦੁਨੀਆ ਦੇ ਮੁੱਕਣੇ ਕਦੇ ਰੌਲੇ ਨੀ। ਜੱਫੀਆਂ ਨੂੰ ਜੱਫੀਆਂ ਨੇ ਟੱਕਰਾਂ ਨਾਲ ਖਹਿੰਦੇ ਆਂ। ਆਓ ਸਾਡਾ ਹੋ ਜਾਂਦਾ ਜਿਹਨੂੰ ਮਿਲ ਲੈਂਦੇ ਆਂ, ਮਹਿਫਲ ਲੱਗ ਜਾਂਦੀ ਆ ਜਿੱਥੇ ਵੀ ਬਹਿੰਦੇ ਆਂ। ਆਓ ਸਾਡਾ ਹੋ ਜਾਂਦਾ ਜਿਹਨੂੰ ਮਿਲ ਲੈਂਦੇ ਆਂ। ਸੁਪਨਿਆਂ ਬਿਨ ਜ਼ਿੰਦਗੀ ਸੋਹਣੀ ਨਹੀਂ, ਮੰਨਿਆ ਦੁਨੀਆ ਜਿੱਤ ਹੋਣੀ ਨਹੀਂ। ਸਿੱਖਿਆ ਏ ਫਤਿਹ ਨੇ ਇੰਨਾ ਹੀ, ਮਰ ਮਰ ਕੇ ਉਮਰ ਲੰਘਾਉਣੀ ਨਹੀਂ। ਜੋ ਲੰਘ ਗਈ ਮੁੜ ਕੇ ਆਉਣੀ ਨਹੀਂ, ਜ਼ਿੰਦਗੀ ਕੀ ਸ਼ੈ ਆ ਜਾਣ ਲਈ, ਇਹ ਸਾਸੇ ਵਿੱਚ ਥਿਆਉਣੀ ਨਹੀਂ, ਸਾਸੇ ਵਿੱਚ ਥਿਆਉਣੀ ਨਹੀਂ। ਦਿਲ ਤੋਂ ਹੀ ਸੁਣਦੇ ਆਂ, ਦਿਲ ਤੋਂ ਹੀ ਕਹਿੰਦੇ ਆਂ, ਆਓ ਸਾਡਾ ਹੋ ਜਾਂਦਾ ਜਿਹਨੂੰ ਮਿਲ ਲੈਂਦੇ ਆਂ। ਮਹਿਫਲ ਲੱਗ ਜਾਂਦੀ ਆ ਜਿੱਥੇ ਵੀ ਬਹਿੰਦੇ ਆਂ। ਆਓ ਸਾਡਾ ਹੋ ਜਾਂਦਾ ਜਿਹਨੂੰ ਮਿਲ ਲੈਂਦੇ ਆਂ। ਦਿਲ ਤਰਦਾ ਰਹਿੰਦਾ ਏ ਸਾਗਰ ਵਿੱਚ ਫੁੱਲ ਵਾਂਗੂ, ਅਸੀਂ ਸੱਜਣ ਰੱਖੇ ਆ ਕਿਸੇ ਮਹਿੰਗੇ ਮੁੱਲ ਵਾਂਗੂ। ਡੁੱਬਦੇ ਲਈ ਬੇੜੇ ਆ ਸਦਾ ਬਾਹਾਂ ਕੱਢੀਆਂ ਨੇ, ਲੋਕੀ ਕੀ ਆਖਣਗੇ ਅਸੀਂ ਰੱਬ ਤੇ ਛੱਡੀਆਂ ਨੇ, ਹੈ ਖੁਸ਼ੀ ਗਮੀ ਜੋ ਵੀ ਰਲ ਮਿਲ ਕੇ ਸਹਿਨੇ ਆ। ਆਓ ਸਾਡਾ ਹੋ ਜਾਂਦਾ ਜਿਹਨੂੰ ਮਿਲ ਲੈਨੇ ਆ, ਮਹਿਫਲ ਲੱਗ ਜਾਂਦੀ ਆ ਜਿੱਥੇ ਵੀ ਬਹਿਨੇ ਆ। ਆਓ ਸਾਡਾ ਹੋ ਜਾਂਦਾ ਜਿਹਨੂੰ ਮਿਲ ਲੈਨੇ ਆ। ਟੋਟ ਰੱਖੀ ਨਾ ਤੰਗੀ ਰੱਬ ਨੇ, ਸਿਹਤ ਬਖਸ਼ੀ ਐ ਚੰਗੀ ਰੱਬ ਨੇ। ਕਿੰਨੀ ਸੋਹਣੀ ਦਿੱਤੀ ਦੇਖਣ ਨੂੰ ਦੁਨੀਆ ਰੰਗ ਬਰੰਗੀ ਰੱਬ ਨੇ।
ਅੱਜ ਅਸੀਂ ਇੱਥੇ ਉਸ ਸ਼ਖਸੀਅਤ ਦਾ ਸਨਮਾਨ ਕਰਨ ਲਈ ਇਕੱਠੇ ਹੋਏ ਹਾਂ ਜਿਸ ਨੇ ਆਪਣੀ ਕਾਰਜ ਪ੍ਰਣਾਲੀ ਦੇ ਨਾਲ ਜਿੱਥੇ ਲੋਕਾਂ ਦੇ ਦਿਲ ਵਿੱਚ ਇੱਕ ਆਪਣੀ ਵੱਖਰੀ ਥਾਂ ਬਣਾਈ ਹੈ, ਉੱਥੇ ਹੀ ਉਹਨਾਂ ਨੂੰ ਪੰਜਾਬ ਦੇ ਰੋਲ ਮਾਡਲ ਵਜੋਂ ਵੀ ਜਾਣਿਆ ਜਾਂਦਾ ਹੈ। ਮੇਰੀ ਮੁਰਾਦ ਡੀਆਈਜੀ ਪਟਿਆਲਾ ਰੇਂਜ ਸਰਦਾਰ ਮਨਦੀਪ ਸਿੰਘ ਸਿੱਧੂ ਜੀ, ਲੋਕਾਂ ਦੇ ਹੱਕਾਂ ਦਾ ਰਾਖਾ, ਇੱਕ ਕਾਮਨ ਇਨਸਾਨ ਜੋ ਹਮੇਸ਼ਾ ਧਰਤੀ ਨਾਲ ਜੁੜ ਕੇ ਚੱਲਿਆ ਹੈ, ਚਾਹੇ ਜਿੱਡੇ ਮਰਜ਼ੀ ਵੱਡੇ ਅਹੁਦੇ ਤੇ ਪਹੁੰਚ ਗਏ ਹੋਣ। ਅੱਜ ਅਸੀਂ ਅੱਜ ਉਹਨਾਂ ਦਾ ਮਾਨ ਸਨਮਾਨ ਕਰਦੇ ਹੋਏ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ।
ਟੋਟ ਰੱਖੀ ਨਾ ਤੰਗੀ ਰੱਬ ਨੇ, ਸਿਹਤ ਬਖਸ਼ੀ ਐ ਚੰਗੀ ਰੱਬ ਨੇ। ਕਿੰਨੀ ਸੋਹਣੀ ਦਿੱਤੀ ਦੇਖਣ ਨੂੰ ਦੁਨੀਆ ਰੰਗ ਬਰੰਗੀ ਰੱਬ ਨੇ।
ਤਾਂ ਉਹ ਲੋਕ ਨੇ ਜਿਨ੍ਹਾਂ ਦੀ ਭਰਤੀ ਤੋਂ ਲੈ ਕੇ ਰਿਟਾਇਰਮੈਂਟ ਉਹੀ ਤੜਕਾ ਸੀ ਤੇ ਉਹੀ ਆਥਣਾ, ਜੋ ਨਖਰਾ ਉਦਣ ਸੀ ਉਹੀ ਨਖਰਾ ਇਹਨਾਂ ਦਾ ਅੱਜ ਹੈ।
ਆਜੋ ਅੱਜ ਵਿੱਚ ਜਿਉਣਾ ਸਿੱਖੀਏ,
ਇਹ ਹਰੇਕ ਬੰਦੇ ਦੇ ਹਿੱਸੇ ਨਹੀਂ ਆਉਂਦਾ।
ਮੇਰੇ ਐਮਪੀ ਬਣਨ ਤੋਂ ਇੱਕ ਸਾਲ ਪਹਿਲਾਂ ਸਰਦਾਰ ਮਨਦੀਪ ਸਿੰਘ ਸਿੱਧੂ ਪੁਲਿਸ ਫੋਰਸ ਦੇ ਵਿੱਚ ਆਏ। ਮੈਂ ਇਹਨਾਂ ਦੀ ਗੱਲ ਦੱਸਣ ਲੱਗਿਆ ਕਿ ਕੇਪੀਐਸ ਗਿੱਲ ਉਸ ਸਮੇਂ ਡਾਇਰੈਕਟਰ ਜਨਰਲ ਪੁਲਿਸ ਹੁੰਦੇ ਸੀ। ਰੱਬ ਦੀ ਇੰਨੀ ਬਖਸ਼ਿਸ਼ ਹੈ ਇਹਨਾਂ ਤੇ, ਅਕਾਲ ਪੁਰਖ ਦੀ ਇੰਨੀ ਬਖਸ਼ਿਸ਼ ਹੈ ਕਿ ਕਮੀ ਕਦੇ ਆਈ ਨਹੀਂ। ਹੁਣ ਸੈਂਤੀ ਸਾਲ ਦੀ ਇਹਨਾਂ ਦੀ ਸਰਵਿਸ।
ਆਜੋ ਅੱਜ ਵਿੱਚ ਜਿਉਣਾ ਸਿੱਖੀਏ, ਆਜੋ ਅੱਜ ਵਿੱਚ ਜਿਉਣਾ ਸਿੱਖੀਏ। ਦੇਖੀ ਜਾਊ ਜਦ ਮਰਨਾ, ਹੋ ਮਿੱਤਰੋ ਮਰੂ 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 ਕਿਉਂ ਕਰਨਾ, ਹੋ ਮਿੱਤਰੋ ਮਰੂ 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 ਕਿਉਂ ਕਰਨਾ, ਹੋ ਮਿੱਤਰੋ ਮਰੂ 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 ਕਿਉਂ ਕਰਨਾ, ਹੋ ਮਿੱਤਰੋ ਮਰੂ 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 ਕਿਉਂ ਕਰਨਾ।
ਸਾਨੂੰ ਸਾਰਿਆਂ ਨੂੰ ਜਿਹੜਾ ਸੱਦਾ ਦਿੱਤਾ ਕਿ ਬਰਨਾਲੇ ਆਪਾਂ ਸਿੱਧੂ ਸਾਹਿਬ ਨੂੰ ਬੁਲਾਉਣਾ ਤੇ ਉਹਨਾਂ ਨੂੰ ਜਿਹੜੀ ਸਫਲਤਾਪੂਰਵਕ ਉਹਨਾਂ ਨੇ ਸੈਂਤੀ ਸਾਲ ਜਿਹੜੇ ਆਪਣੀ ਨੌਕਰੀ ਕੀਤੀ ਹੈ ਤੇ ਉਹਦੀ ਵਧਾਈ ਆਪਾਂ ਸਾਰਿਆਂ ਨੇ ਦੇਣੀ ਹੈ। ਤੇ ਅੱਜ ਸਾਡੇ ਜ਼ਿਲ੍ਹਾ ਪੁਲਿਸ ਮੁਖੀ ਇੱਥੇ ਮੌਜੂਦ ਨੇ, ਸਾਰੀ ਜ਼ਿਲ੍ਹਾ ਪੁਲਿਸ, ਸਾਡੇ ਸਮਾਜ ਸੇਵੀ, ਵੱਖ-ਵੱਖ ਜਿਹੜੇ ਵਰਗਾਂ ਦੇ ਲੋਕ ਇੱਥੇ ਮੌਜੂਦ ਨੇ, ਇੰਡਸਟਰੀ ਚੈਂਬਰ ਤੋਂ ਸ਼ਰਮਾ ਜੀ, ਸਾਰੀ ਉਹਨਾਂ ਦੀ ਟੀਮ ਇੱਥੇ ਮੌਜੂਦ ਹੈ, ਰਜਿੰਦਰ ਧਾਲੀਵਾਲ ਜੀ, ਸਾਰੇ ਸਾਡੇ ਚੇਅਰਮੈਨ ਸਾਹਿਬਾਨ, ਇਹਨਾਂ ਸਾਰਿਆਂ ਨੂੰ ਪਤਾ ਵੀ ਕਿਸ ਤਰ੍ਹਾਂ ਜਿਹੜੀ ਤੁਸੀਂ ਆਪਣੀ ਜਿਹੜੀ ਡਿਊਟੀ, ਆਪਣੀਆਂ ਸੇਵਾਵਾਂ ਜਿਹੜੀਆਂ ਨੇ ਉਹ ਨਿਭਾਈਆਂ ਨੇ। ਨਹੀਂ ਆਮ ਤੌਰ ਤੇ, ਕਿਉਂਕਿ ਮੈਨੂੰ ਵੀ ਮੇਰਾ ਵਾਹ ਸਿੱਧੂ ਸਾਹਿਬ ਨਾਲ ਦੋ ਹਜ਼ਾਰ ਸਤਾਰਾਂ ਜਦੋਂ ਮੈਂ ਐਮਐਲਏ ਇਲੈਕਸ਼ਨ ਲੜਿਆ, ਉਦੋਂ ਮੈਂ ਤਕਰੀਬਨ ਅੱਠ ਨੌ ਜਿਹੜੇ ਸਾਲ।
ਕਾਤੋਂ ਰੋਈਏ ਆ ਨੀ ਮਿਲਿਆ, ਜੋ ਮਿਲਿਆ ਹੈ ਸ਼ੁਕਰ ਮਨਾਈਏ। ਦੁਨੀਆ ਤੇ ਇੱਕ ਵਾਰੀ ਆਉਣਾ, ਹੱਸੀਏ ਖੇਡੀਏ ਨੱਚੀਏ ਗਾਈਏ, ਹੱਸੀਏ ਖੇਡੀਏ ਨੱਚੀਏ ਗਾਈਏ। ਕਾਤੋਂ ਰੋਈਏ ਆ ਨੀ ਮਿਲਿਆ, ਜੋ ਮਿਲਿਆ ਹੈ ਸ਼ੁਕਰ ਮਨਾਈਏ। ਦੁਨੀਆ ਤੇ ਇੱਕ ਵਾਰੀ ਆਉਣਾ, ਹੱਸੀਏ ਖੇਡੀਏ ਨੱਚੀਏ। ਮੂੰਹ ਚੋਂ ਏਦਾਂ ਡਿੱਗੇ ਹਾਸਾ, ਮੂੰਹ ਚੋਂ।
ਸਭ ਤੋਂ ਪਹਿਲਾਂ ਮੈਂ ਇਸ ਗੱਲ ਦਾ ਧੰਨਵਾਦ ਕਰਦਾ ਵਿਵੇਕ ਜੀ ਨੂੰ। ਮੈਨੂੰ ਜਦੋਂ ਮੈਂ ਇਸ ਹਾਲ 'ਚ ਆਇਆ ਤੇ ਮੈਨੂੰ ਉਮੀਦ ਨਹੀਂ ਸੀ ਐਡੇ ਕੱਟ ਆਊਟ ਮੇਰੇ ਦੇਖੇ, ਕਿਉਂਕਿ ਪੁਲਿਸ ਅਫਸਰ ਨੇ ਐਵੇਂ ਨਹੀਂ ਦੇਖੇ ਹੁੰਦੇ। ਉਹ ਜਿਹੜੇ ਇਹ ਜਿਹੜੇ ਲਿਖਿਆ ਹੋਇਆ, ਇਸ ਫੰਕਸ਼ਨ ਨੂੰ ਆਰਗੇਨਾਈਜ਼ ਕਰਨਾ ਤੇ ਇਸ ਫੰਕਸ਼ਨ ਦਾ ਮੁੱਖ ਸੂਤਰਧਾਰ ਬਣਨਾ, ਉਹਦੇ ਲਈ ਵੈਸੇ ਤਾਂ ਆਪਣੇ ਛੋਟੇ ਭਰਾ ਦਾ ਕੋਈ ਧੰਨਵਾਦ ਦੀ ਗੱਲ ਨਹੀਂ ਹੁੰਦੀ। ਜਦੋਂ ਨਵਾਂ ਅਫਸਰ ਕੋਈ ਆਉਂਦਾ ਤੇ ਉਹ ਕਹਿੰਦਾ ਵੀ ਮੈਂ ਆਹ ਕਰ ਦੂੰਗਾ, ਮੈਂ ਇਹ ਕਰ ਦੂੰਗਾ, ਮੇਰਾ ਇਹ ਏਜੰਡਾ ਹੈ, ਮੇਰਾ ਇਹ ਵਿਜ਼ਨ ਹੈ। ਉਹ ਜਿਵੇਂ ਕਹਿੰਦੇ ਆ ਨਾ, ਨਵਾਂ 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 ਸਾਲ ਹੁੰਦਾ, ਏਕਮ ਜਨਵਰੀ ਹੈ, नया साल है, दिसंबर में पूछेंगे क्या हाल है। ਇਹ ਨੌਕਰੀ ਦਾ, ਮੇਰੀ ਨੌਕਰੀ ਦਾ ਦਸੰਬਰ ਮਹੀਨੇ ਦੀ ਤੀਹ ਤਰੀਕ ਤੋਂ ਅੱਜ ਸਮਝ ਲਓ ਚੱਲ ਰਹੀ ਹੈ ਤੇ ਕੱਲ ਨੂੰ ਮੇਰੀ ਨੌਕਰੀ ਦਾ ਇਕੱਤੀ ਤਰੀਕ ਹੈ। ਤੇ ਜੇ ਜੋ ਕੁਝ ਕਮਾਇਆ ਮੈਂ ਆ ਇਹ ਕਹਿ ਸਕਦਾ ਵੀ ਇਕੱਤੀ ਦਸੰਬਰ ਨੂੰ ਜਦੋਂ ਨੌਕਰੀ ਦੀ ਉਹ ਏਕਮ ਜਨਵਰੀ ਵਾਲੇ ਵਿਜ਼ਨ ਤਾਂ ਤੁਸੀਂ ਪਰਖ ਲਏ, ਦੇਖ ਲਏ, ਕਮੀਆਂ ਬਾਰੇ ਦੱਸਤਾ, ਪਰ ਜਿਹੜੀ ਇਕੱਤੀ ਦਸੰਬਰ ਨੂੰ ਜੇ ਮੈਂ ਸਿਰ ਚੱਕ ਕੇ ਖੜਾ ਕੁਛ ਤੇ ਤੁਹਾਡੇ ਵੱਲੋਂ ਦਿੱਤਾ ਸਤਿਕਾਰ ਹੈ। ਮੈਨੂੰ ਲੱਗਦਾ ਫਸਟ ਡਿਵੀਜ਼ਨ ਦਾ ਪੜ੍ਹਾਈ ਦੇ ਵਿੱਚ ਵੀ ਮੈਂ ਮੀਡੀਓਕਰ ਜਿਹਾ ਸਟੂਡੈਂਟ ਸੀ, ਪਾਸ ਹੋਣ ਦੇ ਵਿੱਚ ਮੈਨੂੰ ਲੱਗਦਾ ਤੁਹਾਡੀ ਜਿਹੜੇ ਜਿੰਨੇ ਤੁਸੀਂ ਜਾਣੇ ਆਏ ਹੋ ਵੀ ਮੈਂ ਪੇਪਰ ਦੇ ਵਿੱਚੋਂ ਪਾਸ ਹੋ ਗਿਆ।
ਡਿੱਗੇ ਹਾਸਾ ਜਿੱਦਾਂ ਡਿੱਗੇ ਝਰਨਾ, ਹੋ ਮਿੱਤਰੋ ਮਰੂ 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 ਕਿਉਂ ਕਰਨਾ, ਹੋ ਮਿੱਤਰੋ ਮਰੂ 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 ਕਿਉਂ ਕਰਨਾ, ਹੋ ਮਿੱਤਰੋ ਮਰੂ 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 ਕਿਉਂ ਕਰਨਾ, ਹੋ ਮਿੱਤਰੋ ਮਰੂ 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 ਕਿਉਂ ਕਰਨਾ। ਖਿੜਿਆ ਫੁੱਲ ਹੀ ਸੋਹਣਾ ਲੱਗਦਾ, ਖਿੜਿਆ ਫੁੱਲ ਹੀ ਮਹਿਕ ਖਿਲਾਰੇ, ਫੁੱਲ ਮੁਰਝਾਇਆਂ ਵਿੱਚ ਗੁਲਦਸਤਿਓਂ ਕੱਢ ਕੇ ਸੁੱਟਿਆ ਜਾਂਦਾ ਬਾਹਰ। ਆਜ ਮੰਗੀਏ ਸੁੱਖ ਸਭਨਾਂ ਦੀ, ਆਜ ਮੰਗੀਏ ਸੁੱਖ ਸਾਰਿਆਂ ਦੀ, ਕਿਉਂ ਕਿਸੇ ਤੋਂ ਸੜਨਾ, ਹੋ ਮਿੱਤਰੋ ਮਰੂ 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 ਕਿਉਂ ਕਰਨਾ, ਹੋ ਮਿੱਤਰੋ ਮਰੂ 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 ਕਿਉਂ ਕਰਨਾ, ਹੋ ਮਿੱਤਰੋ ਮਰੂ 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 ਕਿਉਂ ਕਰਨਾ, ਹੋ ਮਿੱਤਰੋ ਮਰੂ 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 ਕਿਉਂ ਕਰਨਾ। ਚਿੰਤਾ ਹੁੰਦੀ ਚਿੱਤਾ ਬਰਾਬਰ, ਸੱਚੀ ਗੱਲ ਸਿਆਣੇ ਕਹਿੰਦੇ, ਦੁੱਖ ਸੁੱਖ ਜ਼ਿੰਦਗੀ ਦੇ ਪਰਛਾਵੇਂ ਜੋ ਚੜ੍ਹਦੇ ਤੇ ਢਲਦੇ ਰਹਿੰਦੇ। ਜੇ ਕਰਦੀ ਐ ਕਿਸਮਤ ਅੜੀਆਂ, ਧੌਣ ਫੜ ਸਾਲੀ ਮੂਹਰੇ ਲਾ ਲੈ, ਇਹ ਜ਼ਿੰਦਗੀ ਨੂੰ ਸ਼ੇਰੋਂ ਵਾਲਿਆ ਮੱਟ ਓਏ ਤੀਆਂ ਵਾਂਗ ਲੰਘਾ ਲੈ। ਕੱਲ੍ਹ ਦੇ ਦਿਨ ਦਾ ਪਤਾ ਕੀ ਬਿੱਲਿਆ, ਕੱਲ੍ਹ ਦੇ ਦਿਨ ਦਾ।